ਜੇ ਪਤੰਗ ਚੜ ਗਿਆ ਤੇ ਇੱਥੋਂ ਰੁਪਈਆ ਗਿਆਰਾਂ ਸੌ ਨਾਲ ਦੀ ਨਾਲ ਫੜ ਲਈ। ਅਸਲ ਮੈਂ ਪਤਾ ਕੀ ਚੱਕਰ ਆ, ਇਹ ਆ ਜਵਾਕਾਂ ਦੇ ਕੰਮ। ਹੁਣ ਤਾਂ ਤੇਰੇ ਜਵਾ- ਜਵਾਕ ਜਵੂਕ ਜਦੋਂ ਹੋ ਗਏ ਉਹ ਉਡਾਇਆ ਕਰਨਗੇ, ਤੇ ਇੱਥੋਂ ਨਾ ਤਾਂ ਕਦੇ ਪਹਿਲਾਂ ਚੜਿਆ ਪਤੰਗ, ਨਾ ਤੇ ਇੱਥੋਂ ਹੁਣ ਚੜਨਾ। ਛੱਡਦਾ
ਖਿੱਚੇ ਨਹੀਂ ਮਾਰਨੀ ਆਉਂਦੀ।
ਉਹ ਟੁੱਟੇ ਹੱਥਾਂ ਨਾਲ ਬਹਿ ਗਿਆ।
ਆ ਗਈ ਹੁਣ, ਆ ਗਈ।
ਚੱਲ ਚੱਲ, ਉੱਡ ਗਿਆ। ਉਰੋਂ ਵੀ ਡੇਗੂ ਮੈਨੂੰ ਲੱਗਦਾ ਇਹ। ਦਸ ਮੀਟਰ ਤੋਂ ਉੱਪਰ ਪਤੰਗ ਨਹੀਂ ਜਾ ਰਿਹਾ ਓਏ।
ਚਾਚੇ ਲੈ ਚਾੜੀਏ ਪੇਚਾ ਲਾਵਾਂ।
ਫੇਰ ਖੜ ਜਾ, ਮੈਨੂੰ ਇਹ
ਇੱਕ ਟਰਾਈ ਹੋਰ।
ਛੱਡ ਦੇ। ਲੈ ਯਾਰ, ਉਹ ਦੇਖੀ ਆਪ ਪਾ ਉਹ ਪਾ ਚਲੋ ਲਾਡੀ, ਛੱਡ ਛੱਡ ਜਾ, ਛੱਡ ਦੇ ਤੂੰ,
ਓਏ ਸ਼ਾ ਖੜ ਜਾਗਾ ਤੂੰ ਓਏ।
ਦੇਖੀ ਲੈ।
ਤੇਰੇ ਕੰਮ ਦੀ ਗੱਲ ਨਹੀਂ ਹੈਗੀ।
ਖੜਤਾ ਜਾ ਉਹ ਮਰੀ ਨਾ ਭਕਾਈ ਹੋ ਦੇਖ।
ਕਿੱਥੇ ਆ ਓਏ? ਖੜ ਜਾ, ਮੈਨੂੰ ਦਿਖ ਰਿਹਾ, ਮੈਂ ਹੀ ਲਿਜਾ ਰਿਹਾ ਉਧਰ।
ਲੈ
ਮੈਨੂੰ ਦਿਖਿਆ ਨਹੀਂ।
ਓਏ, ਸੱਚੀਓ ਪੈ ਗਿਆ ਪਿੱਛੇ ਨਾ ਅਰੇ ਹੈ ਡੋਰ ਜੀ ਦੇਖ ਲੋ ਕਿਵੇਂ ਜਾ ਰਹੀ ਹੈ।
ਹਾਂ,
ਪੇਚਾ ਪੈ ਗਿਆ ਭਾਈ ਉਹਦੇ ਨਾਲ। ਤੇਰੀ ਭੈਣ ਨੂੰ ਦੋ ਡੋਰਾਂ ਲਾਤੀਆਂ ਭਾਈ।
ਹੋ ਗਿਆ ਆਪਣਾ ਕਿਆ ਕਿੰਨੇ ਦਿਨ।
ਉਹ ਮਰਿਆ ਲ- ਕੱਟ ਗਿਆ ਅਗਲੇ ਨੇ ਹੁਣ, ਨਾਲੇ ਫੋਨ ਕਰੂ ਉਹ। ਭੈਣ ਦਾ ਯਾਰ ਸੜਿਆ ਹੋਇਆ ਬੰਦਾ ਓਏ, ਜਮੀ ਜਮੀ ਸੜਿਆ ਹੋਇਆ।
ਓਏ ਆ ਕਿਤੇ ਨਾਲ ਡੋਰ ਆਈ ਹਾਂ।
ਉਹ ਆ ਗਿਆ ਫੋਨ।
ਕਲੈਪਿੰਗ ਕਰੋ ਬਾਈ ਵਾਸਤੇ।
ਪਤੰਗ ਕਿਉਂ ਲਾਡੀ?
ਚਾੜੂਗਾ ਉਹ ਦੁਬਾਰੇ, ਹਜੇ ਕਦੇ ਬਣੇ ਰਿਹਾ ਬਲੌਗ।
ਉਹ ਗਿਆ ਟਾਲੀ ਸਿਰ ਤੋਂ ਪਰਾਂ ਟੱਟੀਆਂ 'ਚ।
ਕੰਨ ਕੰਨ ਜੇ ਕਰਦਾ ਸੀ। ਅਸੀਂ ਤਾਂ ਭੈਣ ਦਾ ਯਾਰ ਉਹੀ ਨਹੀਂ ਕੰਗਣ ਦਿੰਦੇ। ਜੇ ਤੂੰ ਪਤੰਗ ਵੱਢ ਦਿੰਦਾ ਖੱਤਰੀ ਐਤਕੀ ਤੇਰੇ ਦੂਜੇ ਲੋੜ ਥਾਪੜੇ ਲਾਉਂਦੇ ਸੀ ਫਿਰ ਘੇਰ ਕੇ। ਲੈ ਵੀ ਮਿੱਤਰੋ, welcome ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਦੇ ਬਲੌਗ 'ਚ ਬਈ ਲਾਡੀ ਨਾਲ ਸ਼ਰਤ ਲੱਗ ਗਈ ਵੀ ਰੁਪਈਆ ਨੂੰ ਪੰਜ ਸੌ ਦਊਂਗਾ ਜੇ ਇਹਨੇ ਪਤੰਗ ਚਾੜਤਾ।
ਲੋੜ ਦੂਜੀ ਆ, ਨਾਲੇ ਕੰਚ ਦੀ ਨਹੀਂ ਕੋਈ ਕਹਿ ਸਕਦਾ ਇਹਨੂੰ।
ਕੰਚ ਦੀ ਡੋਰ ਨਹੀਂ ਹੈਗੀ ਬਈ ਇਹ, ਇਹ ਮਾਰਕੇ ਵਾਲੀਆਂ ਨੇ, ਓਰੀਜਨਲ ਡੋਰਾਂ ਨੇ ਧਾਗੇ ਵਾਲੀਆਂ। ਸ਼ਰਤ ਲੱਗ ਗਈ ਇਹ ਬੰਦੇ ਨਾਲ ਵੀ ਜੇ ਇਹਨੇ ਪਤੰਗ ਚਾੜਦਾ ਰੁਪਈਆ ਪੰਜ ਸੌ, ਗਿਆਰਾਂ ਸੌ ਵੀ ਕਰ ਦੂੰ ਓਏ ਜੇ ਚਾੜਦਾ। ਚੱਲ ਗਿਆਰਾਂ ਸੌ ਹੀ ਕਰਤਾ ਲਾਡੀ, ਜੇ ਪਤੰਗ ਚੜ ਗਿਆ ਤੇ ਇੱਥੋਂ ਰੁਪਈਆ ਗਿਆਰਾਂ ਸੌ ਨਾਲ ਦੀ ਨਾਲ ਫੜ ਲਈ। ਅਸਲ ਮੈਂ ਪਤਾ ਕੀ ਚੱਕਰ ਆ, ਇਹ ਆ ਜਵਾਕਾਂ ਦੇ ਕੰਮ। ਹੁਣ ਤਾਂ ਤੇਰੇ ਜਵਾ- ਜਵਾਕ ਜਵੂਕ ਜਦੋਂ ਹੋ ਗਏ ਉਹ ਉਡਾਇਆ ਕਰਨਗੇ, ਤੇ ਇੱਥੋਂ ਨਾ ਤਾਂ ਕਦੇ ਪਹਿਲਾਂ ਚੜਿਆ ਪਤੰਗ, ਨਾ ਤੇ ਇੱਥੋਂ ਹੁਣ ਚੜਨਾ।
ਉਹ ਕੱਲੂ
ਪਰਾਂ
ਲੈ ਆ ਗਿਆ ਉਹ, ਲਾ ਦੀ ਨਜ਼ਰ ਲਾ ਦੀ ਓਏ।
ਖੜਾ ਹੋ ਜਾ
ਖੜ ਜਾ, ਸ਼ਰਤ ਲੱਗ ਰਹੀ ਆ, ਗਿਆਰਾਂ ਸੌ ਰੁਪਈਆ ਦੂੰ ਇਹਨੂੰ ਜੇ ਇਹਨੇ ਪਤੰਗ ਚਾੜਦਾ।
ਲੈ ਦੋ ਦੋ ਲੱਖ ਨਾ ਬਈ।
ਇੱਕ ਬੰਦਾ ਹੋਰ ਰਲ ਗਿਆ ਬਾਈ ਇਹਦੇ ਨਾਲ।
ਚੱਲ।
ਲਾਡੀ ਅੱਧ ਲਊ ਨਾਲੇ ਉਹ।
ਨਾ, ਮੈਂ ਕੁਝ ਵੀ ਨਹੀਂ ਦਿੰਦਾ ਉਹਨੂੰ। ਚੱਲ, ਉਹ ਕੀ ਆ ਓਏ, ਉਹਦਾ ਜਮਾ ਦੂਜਾ ਯਾਰ।
ਹੈ ਨਹੀਂ ਦੇਸੀ ਪਤੰਗ ਵਾਲਾ ਮੂੰਹ ਨਹੀਂ ਤੁਹਾਡਾ। ਗਿਆਰਾਂ ਸੌ ਦੀ ਗੱਲ ਆ, ਨਾਲੇ ਐਂਟੀ ਹੋ ਗਿਆ ਫਿਰ ਮੇਰੇ ਤੂੰ।
ਕਿੱਥੋਂ ਪਾੜ ਗਿਆ? ਉਹੀ ਕਹੀ ਜਾਂਦਾ, ਦੇਖੀ ਉਹ ਕੀ ਆ ਯਾਰ ਬੰਦਾ, ਉਹ ਦੇਖੀ।
ਚੇਪੀ ਲਾ ਰਿਹਾ, ਖੜ ਜਾ।
ਚੱਲ ਇੱਕ
ਇਹ ਕਰ ਜਾ ਕਰ ਜਾ ਕਰ ਜਾ।
ਤੂੰ ਸੱਚੀ ਬਸ ਛੱਡ ਦੇ, ਛੱਡ ਦੇ।
ਇਹ ਕਹ ਓ ਤੇਰੇ
ਉਹ ਕਿੱਧਰ ਆ ਗਿਆ ਓਏ?
ਉਹ ਪਾੜ ਦੇਗਾ ਓਏ, ਪਰਾਂ ਕਰ।
ਸਾਥ ਕੇ ਓਏ, ਤੂੰ ਤੂੰ ਇਹਨੂੰ ਕਹ ਵਿੱਚ
ਪਰਾਂ ਹੋ ਜਾ ਓਏ।
ਹੋਰ
ਉਹ ਯਾਰ ਗਿਆਰਾਂ ਸੌ ਦੀ
ਪੰਗੇ ਨਾ ਲੈ ਉਸਤਾਦ,
ਆ ਦੇਖ,
ਗੱਲ।
ਜਾਂ ਤਾਂ ਗਿਆਰਾਂ ਸੌ ਲੈ ਲੂੰਗਾ ਜਾਂ ਦੇ ਦੂੰ।
ਉਹ ਕੀ ਹੈ ਇਹਦਾ?
ਤੂੰ ਕਿਉਂ ਉਹ ਕਰੀ ਨਾ ਪੰਗੇ ਲਈ? ਇਹਨੇ ਮੂੰਹ ਤੇ ਮਾਰ ਜਾਣ ਕੇ ਪਾੜਦਾ ਪਤੰਗ ਨੂੰ
ਪਤੰਗ ਆ ਲਾ, ਚੇਪੀ ਲਾ ਇਹਦੇ,
ਇਹ ਗਿਆਰਾਂ ਸੌ ਦੇਊਗਾ
ਯਾਰ।
ਚੇਪੀ ਲਾ,
ਮੈਂ ਗਿਆਰਾਂ ਸੌ ਦੇਣਾ ਜੇ ਚਾੜੂ ਪਤੰਗ
ਚੇਪੀ ਲਾ ਇਹਦੇ,
ਜੇ ਤੋਂ ਨਾ ਚੜਿਆ ਫੇਰ।
ਨਾ ਚੜਿਆ ਨਾ ਚੜਿਆ।
ਲੈ
ਚੇਪੀ ਲਾ, ਚੇਪੀ ਜਲਦੀ। ਜਦੋਂ ਹਵਾ ਆਉਂਦੀ ਉਦੋਂ ਚੇਪੀ ਬੰਦ ਕਰ ਲਾ।
ਓਹ
ਲੈ ਉਹ ਪਈ ਆ ਉਰੀ ਅੰਦਰ ਤਾਂ ਸਿੱਟਤੀ, ਅੰਦਰ ਭਗਾ ਕੇ ਤਾਂ ਮਰੀ ਤੀ ਥੱਲੇ।
ਕਿੱਥੇ ਆ ਓਏ ਛੇਤੀ, ਕਿੱਥੇ ਛੇਤੀ
ਲੈ ਓਏ,
ਛੱਡ ਦੇ ਓਏ,
ਚੜੂਗਾ ਉਹ, ਚੜੂ ਏ, ਚੜੂ ਦੇਖ ਲਈ।
ਐਡਾ ਕਾਹਨੂੰ
ਛੱਡਦੇ ਹੀ ਨਹੀਂ
ਸਾਰੀ ਉਮਰ ਚ ਨਹੀਂ ਚੜਿਆ, ਹੁਣ ਕੀ ਪਤੰਗ ਚੜੂ ਏ।
ਜਾ। ਇਹਦਾ ਪਤੰਗ ਹੀ ਨਹੀਂ ਵਧੀਆ,
ਇਹਦਾ ਤੇਰੇ ਜਵਾਕਾਂ ਨੂੰ ਸਿਖਾਵਾਂਗੇ ਚਾਚੇ ਆਪਾਂ ਵੀ ਪੁੱਤ ਕਿ ਪਤੰਗ ਕਿਵੇਂ ਚਾੜੀਦਾ।
ਪਤੰਗ ਹੀ ਨਹੀਂ ਉਹਨੇ ਆਸਾ।
ਮੇਰੇ ਨਾਲ ਪੰਜ ਪੰਜ ਸੌ ਲਾ, ਇਹੀ ਦੋ ਮਿੰਟਾਂ ਚ ਚੜੂ।
ਕੌਰੀ ਵਾਲਾ ਕੌਰੀ ਵਾਲਾ ਬਣਿਆ ਕਰੂ ਕੋਚ ਉਹਨਾਂ ਦਾ, ਜਵਾਕਾਂ ਨੂੰ ਇਹ ਪਤੰਗ ਚੜਨਾ ਸਿਖਾਇਆ ਕਰੂ।
ਖੜ ਜਾ, ਖੜ ਜਾ, ਮੈਂ ਹੁਣ ਚੜਾ ਕੇ ਆਉਂਦਾ।
ਹੈ ਚਾੜੇਗਾ?
ਆ ਕੀ ਮੰਗਾਇਆ ਓਏ?
ਚੱਲ
ਉਹ ਤਲਾਮ ਹੀ ਨਹੀਂ ਸਹੀ ਬੰਨੀ ਹੋਈ,
ਤੂੰ ਆਪੇ ਬੰਨਿਆ, ਕਿਹੜਾ ਕਿਸੇ ਨੇ ਬੰਨੀ ਹੈ?
ਉਹਨੇ ਬੰਨੀ ਹੋਈ ਆ ਗੌਰੀ, ਉਹ
ਓਏ ਕਾਹਨੂੰ ਇੱਥੇ
ਕਿਵੇਂ ਚਾਚਾ, ਸਹੀ ਨਹੀਂ ਬੰਨੀ ਹੋਈ ਤਲਾਮ?
ਉਹਨੇ ਬੰਨੀ ਹੋਈ
ਹੈ ਕਿਹਨੇ ਬੰਨੀ ਹੋਈ ਦੀ ਇਹ?
ਗੌਰੀ ਵਾਲੇ ਨੇ,
ਠੀਕ ਹੈ, ਹੁਣ ਤੂੰ ਸਹੀ ਬੰਨੇਗਾ।
ਖੱਚ ਨੇ ਬੰਨੀ ਹੋਈ ਸੀ
ਲੈ ਹੁਣ ਦੇਖੀ ਮੈਂ ਫਿਰ ਚੜਦਾ ਪਤੰਗ ਚੜੂ ਐਤਕੀ। ਚਲੋ ਦੇਖਦੇ ਆ। ਚੱਕ ਓਏ, ਹੁਣ ਦੇਖੀ ਪਤੰਗ ਆਈ ਨਹੀਂ ਤਾਂ ਕਿੱਧਰ ਨੂੰ ਲੈ ਗਏ, ਹਵਾ ਕਿੱਧਰ ਲਈ ਹੈ?
ਇੱਧਰ
ਇੱਧਰ ਨੂੰ। ਸੰਗ ਦੀ ਹਾਲ ਤੱਕ ਪਤੰਗ ਰੋਕੇ ਨਾ ਚਾਚਾ, ਡੋਰ ਛੱਡੀਏ ਜਾਈਂ, ਠੀਕ ਆ?
ਬਸ ਜਾਂਦਾ ਦੇਖੀ ਤੂੰ।
ਹੂੰ ਚੱਲ ਚੱਲ ਚੱਲ, ਸਿੱਧੀ ਸਿੱਧੀ ਹਵਾ ਆ ਗਈ,
ਉਹ ਹੁਣ ਆ ਗਈ ਹਵਾ, ਚਾੜ ਦੇ।
ਖੜ ਜਾ,
ਚਾੜ ਦੇਗਾ। ਪਤੰਗ ਤਾਂ ਕੰਧ 'ਚ ਫਸ ਗਿਆ।
ਉਹ ਕਾਹਨੂੰ ਫਸ ਗਿਆ?
ਇਹ ਲੈ
ਉਹ ਕੀ ਆ ਯਾਰ, ਖੱਚ ਆ ਓਏ। ਇਹਦਾ ਪਤੰਗ ਨਹੀਂ, ਇਹਦਾ ਪਤੰਗ ਹੀ ਨਹੀਂ ਵਧੀਆ
ਇਹਦਾ ਫੇਲ ਹੁੰਦਾ ਨਾ ਤੂੰ ਸੱਤ ਜਨਮਾਂ ਚ ਨਹੀਂ
ਚਾਚੇ ਦੀ ਪਤੰਗਬਾਜ਼ੀ ਬਾਰੇ ਕੀ ਕਹਿਣਾ ਚਾਹੇਗਾ ਤੂੰ?
ਫੇਲ ਹੈ। ਇਹਨੂੰ ਕੀ ਆਉਂਦਾ ਯਾਰ, ਇਹ ਤਾਂ ਸਾਰੇ ਕੰਮਾਂ 'ਚ ਪਛਾੜੀ ਹੈ ਕਿ ਇਹਨੂੰ ਕੁਛ ਵੀ ਨਾ ਇਹਨੂੰ ਖੇਤੀ ਆਵੇ, ਨਾ ਇਹਨੂੰ ਟਰੈਕਟਰ ਚਲਾਉਣਾ ਆਵੇ, ਨਾ ਇਹਨੂੰ ਗੱਡੀ ਚਲਾਉਣੀ ਆਵੇ।
ਹੈ ਉਹ ਤੂੰ ਪਤੰਗ ਚੜਦਾ ਦੇਖ। ਹਾਂ ਹਾਂ,
ਕੁੱਤਿਆਂ 'ਚ ਮਾਰਦਾ, ਅੱਠ ਅੱਠ ਦਸ ਦਸ ਹਜ਼ਾਰ ਲੱਗਦਾ ਪੰਪਰ ਤੇ ਫਿਰ।
ਉਹ ਦੇਖ ਪਤੰਗ ਚੜਦਾ ਦੇਖ ਤੂੰ। ਕਿਉਂ ਚਾਚਾ ਜੀ, ਕਿੱਧਰ ਗਈ ਪਤੰਗ ਦਾ ਦੇਖ ਵੀ ਨਹੀਂ ਰਿਹਾ।
ਉਹ। ਖੜ ਜਾ, ਉੱਤੇ ਆਹ ਆਉਣ ਦੇ ਹਵਾ ਮੜੀ ਜੀ, ਕਾਹਦੇ ਚ ਫਸ ਗਿਆ ਓਏ।
ਖੜ ਜਾ, ਮੈਂ ਡੋਲਾ ਦੇ ਕੇ ਆਉਣਾ, ਇੱਕ ਮਿੰਟ ਖੜ ਜਾ, ਮੈਂ ਤੇਰਾ ਉਹ ਕਰਦਾ ਸਹਿਯੋਗੀ ਸੱਜਣ ਬਣਦਾ। ਇਹ ਲੈ ਮੈਂ ਚਾੜ ਕੇ ਦਿਖਾਉਣਾ ਪਤੰਗ, ਦੱਸ ਦੀ ਨਹੀਂ ਛੱਡ ਦੂੰ ਜਦੋਂ ਹਵਾ ਆ ਗਈ ਦੱਸ ਦੀ।
ਆ ਗਈ, ਆ ਗਈ, ਆ ਗਈ, ਚੱਕ ਦੇ।
ਛੱਡਦਾ
ਉਹਨੂੰ ਖਿੱਚੇ ਨਹੀਂ ਮਾਰਨੀ ਆਉਂਦੀ।
ਉਹ ਟੁੱਟੇ ਹੱਥਾਂ ਨਾਲ ਬਹਿ ਗਿਆ।
ਆ ਗਈ ਹੁਣ, ਆ ਗਈ।
ਚੱਲ ਚੱਲ, ਉੱਡ ਗਿਆ। ਇਹ ਉਰੋਂ ਵੀ ਡੇਗੂ ਮੈਂ ਲਾ। ਇਹ ਦਸ ਮੀਟਰ ਤੋਂ ਉੱਪਰ ਪਤੰਗ ਨਹੀਂ ਜਾ ਰਿਹਾ ਓਏ।
ਉਹਦਾ ਫੇਲ ਫੇਲ ਪਤੰਗ ਆ ਓਏ।
ਚਾਚੇ ਲੈ ਚਾੜੀਏ ਪੇਚਾ ਲਾਵਾਂ ਕਿਸੇ ਨਾਲ। ਇਹ ਗਿਆਰਾਂ ਸੌ ਲੈ ਲਾ।
ਚੜਾ ਉੱਥੇ, ਜਾ ਉੱਥੇ। ਓਏ ਹੁਣ ਆਈ ਆ ਹਵਾ ਓਏ,
ਇੱਕ ਵਾਰੀ ਟ੍ਰਾਇਲ,
ਹੁਣ ਆਈ ਹਵਾ ਦੁਬਾਰੇ।
ਜਾ ਜਾ।
ਨਾ ਨਾ, ਟ੍ਰਾਇਲ ਲੈ ਕੇ ਦਿਖਾਉਣਾ ਬਈ ਮੈਂ।
ਹੂੰ
ਜਾ
ਚੜਦਾ ਦੇਖੋ ਮਣੀ ਇਹ, ਇਹਨੇ ਤਲਾਮ ਹੋਰੇ ਲੋਟ ਬੰਨਦੀ।
ਇਹਦਾ ਪਾੜ ਗਿਆ।
ਲਾਡੀ ਥੋੜੀ ਹੋਣਾ।
ਇਹ ਪਤੰਗ ਪਾੜੂ ਤੇਰੇ ਸਾਹਮਣੇ ਆ ਲਾਡੀ, ਨਾ ਮੁੜ ਕੇ ਜੋੜੇ ਆਪਾਂ ਨੂੰ।
ਫੇਲ ਪਤੰਗ ਹੈ ਤਾਂ ਕੌਰੀ ਵਾਲੇ ਨੇ ਮੋਸ ਮੂਸ ਦਿੱਤਾ ਯਾਰ ਇਹ ਕਿਤੇ।
ਉਹ ਤਲਾਮ ਨਹੀਂ ਸਹੀ ਬੰਨੀ ਹੋਈ, ਬੰਨ ਲਾ, ਤੈਨੂੰ ਕਹੀਦਾ ਯਾਰ।
ਉਹ ਸਹੀ ਬੰਨੀ ਹੋਈ ਆ, ਸਹੀ ਬੰਨੀ ਹੋਈ ਆ ਪਲਾਨ ਤਾਂ।
ਹੈਂ,
ਹਟ ਜਾ, ਮੈਨੂੰ ਇਹ
ਇੱਕ ਟਰਾਈ ਹੋਰ।
ਛੱਡ ਦੇ। ਲੈ ਯਾਰ, ਉਹ ਦੇਖਿਆ ਆਪ ਪਾੜਤਾ, ਉਹ ਪਾੜਤਾ ਪਤੰਗ ਦਾ ਪਾੜਤਾ ਯਾਰ,
ਓਏ ਸ਼ਾ ਖੜ ਜਾਗਾ ਤੂੰ ਓਏ, ਪੰਗੇ ਲਈ ਇਹਨਾਂ ਵਿੱਚ।
ਚੇਪੀ ਨੀ ਸਹੀ ਲੱਗੀ, ਚੇਪੀ ਨੀ ਸਹੀ ਲੱਗੀ।
ਪਤੰਗ ਦਾ ਪਾੜਤਾ ਯਾਰ।
ਫਿਰ ਨਵਾਂ ਲਿਆਉਣਾ ਹੁਣ, ਚੱਲ ਕੋਈ ਨਹੀਂ,
ਲਿਆ ਬਈ ਪੰਜਾਹ ਰੁਪਏ ਦੇ ਫੜ।
ਉਹ ਆ ਇਹਨੇ ਦੋਵੇਂ ਪਾਸੋਂ ਸਾਰੇ ਦਾ ਪਤੰਗਾਂ ਜਾਂ ਪੱਟੀ ਮਿਸ ਕਰਤੀ।
ਮੈਂ ਮੂੰਹ ਨਹੀਂ ਕੁਛ ਕਰਿਆ।
ਚੱਲ ਚੜ।
ਆ ਆ ਗਿਆ ਪਤੰਗ, ਲਾ ਲੈ। ਤੂੰ ਨਹੀਂ ਤੋੜਨਾ ਨਹੀਂ ਪਿੱਛੋਂ ਰੀਲ ਕਾਂਟੇ ਵਾਵਾ ਨੇ।
ਡੋਰ ਹੈ, ਰੀਲ ਨਹੀਂ ਹੈਗੀ ਨਾਲੇ। ਉਹੀ ਕਰਤੀ ਦੋ ਰੁਪਈਆਂ ਵਾਲੀ ਗੱਲ। ਭੈਣ ਦਾ ਯਾਰ ਹਜ਼ਾਰ ਰੁਪਈਆ ਲਾਇਆ ਤੇ ਚਰਖੜੇ ਜੇ ਤੇ।
ਦਾ ਮੁੱਕ ਗਈ ਡੋਰਾਂ ਹਟ ਲਵੇ ਇੰਨੀਆਂ ਪਈਆਂ ਨੇ ਰੋਜ਼ ਹੀ ਪਤੰਗ ਸੌ ਰੁਪਏ ਦਾਂਗੇ ਨਾ ਮੰਗ
ਸਹੀ ਗੱਲ ਹੈ, ਆਰਾਮ ਨਾਲ।
ਸਾਰੀਆਂ ਚੈਨਾਂ ਨਹੀਂ ਹੈਗੀਆਂ, ਸਾਰੀਆਂ ਚੈਨਾਂ ਦੀਆਂ ਨਹੀਂ ਹੈਗੀਆਂ।
ਤੇਰੇ ਨਾਨਕੀ, ਤੇਰੇ ਡੈਡੀ ਦੇ ਨਾਨਕੀ ਅੱਛੇ ਹਾਂ, ਚੈਨਾ ਚੂਨਾ
ਦੱਸ ਦੋ ਆਈ।
ਚੈਨ ਵਾਲੀ ਨਹੀਂ ਹੈਗੀ, ਚੈਨ ਵਾਲੀ ਡੋਰ ਸਾਡੇ ਲਵੇ ਕੋਈ ਨਹੀਂ ਹੈਗੀ ਬਾਈ।
ਦੀ ਨਹੀਂ ਅਸੀਂ ਵਰਤਦੇ ਬਈ, ਅਸੀਂ ਵਰਤਦੇ ਨਹੀਂ ਚੈਨਾ ਦੀ।
ਸਾਡੇ ਕੋਲ ਤਾਂ ਧਾਗੇ ਵਾਲੀਆਂ ਨੇ ਸਾਰੀਆਂ।
ਹੋ ਪਤੰਗ ਉਹਦੇ ਨਾਲ ਪੇਚਾ ਲਾਉਣ ਲਾਡੀ, ਛੱਡ ਦੇ।
ਛੱਡ ਜਾ, ਛੱਡ ਦੇ ਤੂੰ, ਤੇਰੇ ਕੰਮ ਦੀ ਗੱਲ ਨਹੀਂ ਹੈਗੀ।
ਦੇਖੀ ਲੋ ਖੜਤਾ ਜਾ ਉਹ ਮਰੀ ਨਾ ਭਕਾਈ ਹੋ ਦੇਖਾ।
ਕਿੱਥੇ ਆ ਓਏ? ਖੜ ਜਾ, ਮੈਨੂੰ ਦਿਖ ਰਿਹਾ, ਮੈਂ ਹੀ ਲਿਜਾ ਰਿਹਾ ਉਧਰ।
ਲੈ
ਮੈਨੂੰ ਦਿਖਿਆ ਨਹੀਂ, ਉਹ ਸੀਗਾ ਕਿੱਥੇ
ਪਰ ਡੋਰ ਛੱਡ ਦੇ ਫੁੱਲ ਉਹਦੇ ਲਵੇ ਲਾ ਦੇ ਕੇਰਾ ਮੈਂ ਉਹਦੀ ਕੱਟ ਲਈ।
ਆ? ਦੇਖਿਆ
ਆਹ ਦੇਖ ਲਓ ਬਾਈ, ਰੁਮਾਲ ਮੰਨ ਲਈ। ਇੱਕ ਉਂਗਲ ਜੀ ਪਹਿਲਾਂ ਬੜੀ ਹੋਈ ਇਹਦੀ, ਆ ਦੇਖੋ ਉਰੇ।
ਬਈ ਇਹਨਾਂ ਦਾ
ਉਹ ਆ ਤੋੜਤਾ ਯਾਰ ਲਾਡੀ,
ਉਹ ਤੋੜਤਾ
ਉਹ ਲਾਡੀ
ਨੁਕਸਾਨ ਦਾ ਘਰ ਹੈ ਕਹਿੰਦਾ ਤੂੰ।
ਕੌਰੀ ਵਾਲੇ ਨੇ ਇੰਨਾ ਕਾਹਦੇ ਵਾਸਤੇ
ਉਹ ਕਿੱਧਰ ਗਿਆ ਪਤੰਗ? ਉਹ ਦੀ ਐਨੀ ਦੂਰ ਨਾਲ ਲਾਡੀ ਡੋਰ ਨਹੀਂ ਇਕੱਠੀ ਹੋਣੀ ਤੇਥੋਂ, ਭੇਜੀ ਦਾ ਜਾਨਾ ਡੋਰ ਜੀ ਨੂੰ। ਹਜ਼ਾਰ ਰੁਪਏ ਦਾ ਹੁੰਦਾ ਇਹ ਗੁੱਟ ਜਾ।
ਬਈ ਆ ਉਂਗਲੀ ਕਹਿੰਦਾ ਮੇਰੀ ਦੁਖਦੀ ਆ ਜਿਹੜੀ ਆ
ਉਹ ਹੋਰ ਆ।
ਆਹ ਦੇਖੋ ਬਾਈ ਬਾਈ ਉਂਗਲੀ, ਅੱਧੀ ਉਂਗਲੀ।
ਪੌਣੀ ਜੀ ਉਂਗਲੀ ਆ ਦੇਖ। ਕਹਿੰਦਾ ਭੈਣ ਚੋਦ ਕੀ ਕਹਿੰਦਾ ਪਤੰਗ ਉੜਦਾ ਹੈ ਬੜਾਤੇ ਸਮੇਂ ਕਹਿੰਦਾ ਵੜ ਗਈ ਸੀ। ਲੈ ਮੈਂ ਛੱਡ ਦੇ ਚੱਕ
ਛੱਡ ਦੇ, ਪਰਾਂ ਹੋ ਜਾ ਯਾਰ। ਅੱਜ ਦਾ ਪਤੰਗ ਚੜਾਇਆ ਮੈਂ
ਫਿਰ ਡੋਰ ਤਾਂ ਛੱਡ ਚੱਲ।
ਓਏ ਉਹ ਪਤੰਗ ਫਸ ਗਿਆ ਓਏ ਲਾਡੀ।
ਓ ਲਾਡੀ ਲਾਡੀ ਲਾਡੀ
ਉਹ ਖੜ ਜਾ ਓਏ, ਪਰਾਂ ਹੋ ਜਾ। ਆ ਪਤੰਗ ਬਈ ਗਿਆਰਾਂ ਸੌ ਦੇ ਓਏ।
ਉਹ ਲੈ ਤਾਂ ਥੋੜੀ ਚੜਿਆ ਤਾਂ ਇਹਨੇ ਚਾੜ ਕੇ ਦਿੱਤਾ ਤੈਨੂੰ।
ਓਹੋ
ਇਹਨੇ ਕਿੱਥੇ ਚੜਾਇਆ?
ਤੂੰ ਤੈਨੂੰ ਕਹਦੀ ਵੀ ਥੱਲੋਂ ਚੜ ਉਰੋਂ।
ਲੈ ਥੱਲੋਂ ਦਾ ਚੜਾਇਆ।
ਉਹ ਥੱਲੋਂ ਕਿਉਂ ਚੜਾਇਆ ਤੇਰਾ?
ਉਹ ਤੁਸੀਂ ਤਾਂ ਉਹ ਪਤੰਗ ਲੁੱਟਦੇ ਫਿਰਦੇ ਸੀ ਬਈ।
ਸਿੱਧੀ ਡੋਰ ਫੜੀ ਆ ਉਹ ਤੋਂ,
ਇਹ ਲੁੱਚੇ ਨੇਗੇ, ਬਾਅਦ ਚੋਂ ਵੀਡੀਓ ਕੱਟ ਦਿੰਦੇ ਨੇ ਬਲੌਗ ਵਾਲੇ।
ਜਮੀ ਨਹੀਂ ਕੱਟ ਦਿਸਦਾ।
ਕੱਟੀ ਆ ਬਈ, ਆਹ ਦੇਖੋ ਆ ਜਾਂਦਾ। ਹੁਣ ਉਹ ਪਤੰਗ ਕੱਟੂਗਾ, ਦੇਖੀ।
ਉਹ ਪਤੰਗ ਦਾ ਕੱਟੀ ਖੜਾ ਤੂੰ।
ਬਸ ਛੱਡ ਦੇ ਲਾਡੀ, ਛੱਡਦੇ ਹੀ ਨਹੀਂ ਫਿਰ ਮੈਂ ਕਹੀ ਨਾ ਤੋੜ ਦੇ ਫਿਰ ਭੈਣ ਦੀ ਟਿਪਣੀ ਲਵੇ ਪਰ ਵਾਲਾ ਪਾਸਾ ਫੜ ਤੂੰ ਪਤੰਗ, ਤੇਰਾ ਮੂੰਹ ਹੈਗਾ ਪਤੰਗ ਫੜਨ ਤੇ।
ਖੜ ਜਾ, ਪਰਾਂ ਹੋ ਜਾ ਓਏ ਪੂਰੇ ਵਾਲੇ ਦੇ। ਉਹ ਫਿਰ ਚਾਂਟੇ ਖਾਵੇਂ ਮੈਂ ਤੋੜ ਤੇ ਉਹਨੂੰ। ਹਾਂ ਹਾਂ, ਉਹਦਾ ਬਈ ਫੁੱਦੂ ਬੰਦਾ ਉਹਦਾ। ਭੈਣ ਦੇ ਮੰਮੇ ਡੋਰ ਮੁੱਕ ਗਈ, ਰੁਮਾਲ ਦਾ ਨੁਕਸਾਨ ਕਰਾ ਤਾ
ਓਏ ਉਹ ਪਿੱਛੇ ਪੈ ਗਿਆ,
ਓਏ ਉਹ ਛੱਡ ਦੇ।
ਸੱਚੀਓ ਪੈ ਗਿਆ ਓਏ, ਸੱਚੀਓ ਪੈ ਗਿਆ ਪਿੱਛੇ ਨਾ। ਅਰੇ ਹੈ
ਹਾਂ
ਡੋਰ ਜੀ ਦੇਖ ਲਓ ਕਿਵੇਂ ਜਾ ਰਹੀ ਹੈ। ਪੇਚਾ ਪੈ ਗਿਆ ਭਾਈ ਉਹਦੇ ਨਾਲ ਚਿੱਟੇ ਹੈ ਆਪਣਾ।
ਉਹ ਕੱਟਦਾ ਆਪਣਾ ਓਏ। ਹੂੰ ਫੁੱਦੂ ਡੋਰ ਹੈ ਤਾਂ।
ਉਹ ਤੁਹਾਡੀ ਭੈਣ ਨੂੰ ਉਹ ਮਾਰਦਾ ਲਲਕਰਾ, ਉਹ ਖੜੇ ਨੇ ਉਹ ਗਿਆਨੀਆਂ ਦਾ ਦੀ ਉਹਦੇ ਲਲਕਰਾ ਲਾਉਣ ਰੇ
ਉਹ ਨਹੀਂ ਹੈਗੇ, ਉਹ ਨਹੀਂ ਹੈਗੇ। ਨਹੀਂ ਨਹੀਂ, ਉਹ ਤਾਂ ਉਹ ਲੈ ਗਏ, ਪਬਲਿਸਿਟੀ ਲੈ ਗਏ।
ਭੈਣ ਦੇ ਯਾਰ। ਲੈ
ਆਹ ਦੇਖ ਲੈ, ਖੱਚ ਬੰਦੇ ਨੇ ਫੜਿਆ ਤੀ, ਖੱਚ ਬੰਦੇ ਨੇ ਫੜਿਆ ਤੀ ਬਾਈ, ਖੱਚ
ਉਹ ਦੇਖੋ ਨਾ, ਮੇਰੀ ਗੱਲ ਸੁਣ, ਆਹ ਡੋਰੇ ਨਹੀਂ ਛੱਡੀ ਟਾਈਮ ਤੇ, ਦੇਖੀ
ਆ ਤੈਨੂੰ ਮੈਂ ਦੱਸਾਂ
ਬੰਦੇ ਨੇ।
ਐ ਕਰੀ ਗਿਆ।
ਹੈਗਾ ਤੂੰ ਹੀ ਲੰਡੂ ਆ, ਬੇਭਾਗ ਵੀ ਤੂੰ ਆ ਭੈਣ ਚੋ। ਕੱਲ ਤਿੰਨ ਪਤੰਗ ਲਏ, ਉਹ ਵੀ ਬਈ ਕਟਵਾਤੇ ਨੇ, ਪਰਸੋਂ ਲਏ ਦੀ ਉਹ ਵੀ ਕਟਵਾਤੇ, ਅੱਜ ਇੱਕ ਲਿਆਂਦਾ ਦੀ ਆ
ਨਾਲੇ ਮੇਰੀ
ਓਏ ਮੇਰੀ ਗੱਲ ਸੁਣ, ਟਾਈਮ ਦੀ ਡੋਰੇ ਨਹੀਂ ਛੱਡੀ।
ਵੀ ਕਟਵਾਤਾ।
ਮੈਂ ਕੰਨ ਤੇ ਮਾਰੂ, ਮੈਂ ਤਾਂ ਆਪਦਾ ਪਰਾਂ ਖੜਾ ਤੀ।
ਕਟਾ ਕੇ ਮੂੰਹ ਹੁਣ ਕਰੀ ਚੱਲ ਇਕੱਠੀ ਡੋਰ ਚੰਗਾ।
ਲਿਆਉਣੇ ਆ ਹੋਰ।
ਕੀ ਪਤੰਗ ਡੋਰ ਪੱਕੀ ਨਾਲੇ ਜੜੋ ਹੁਣ ਤਾਂ ਲੈ ਵੀ ਬਹੁਤ ਬੇਇੱਜ਼ਤੀ ਕਰਾ ਲਈ, ਲਲਕਰੇ ਤੇ ਲਲਕਰਾ ਪੈਂਦਾ ਨਾਲੇ ਤੈਨੂੰ ਪਤਾ ਜਵਾਕ ਜੇ ਵੀ ਕਲਕਾਰੀਆਂ ਮਾਰ ਜਾਂਦੇ ਨੇ।
ਉਹ ਤਾਂ ਬੇਕਾਰ ਡੋਰ ਆ, ਇਹਨੇ ਬੇਇੱਜ਼ਤੀ ਕਰਾਈ ਆ। ਪ- ਪਛਾੜੀ ਨੇ ਪਤੰਗ ਚਾੜਿਆ ਸੀ ਪਹਿਲੀ ਵਾਰੀ,
ਇਹਨੇ ਕਿਹੜਾ ਚਾੜਿਆ, ਚਾੜ ਕੇ ਤਾਂ ਤੂੰ ਹੀ ਦਿੱਤਾ ਦੀ।
ਚਾੜ ਕੇ ਮੈਂ ਤਾਂ ਉਦੋਂ ਬਾਅਦ ਉੱਚੀ ਦਾ ਇਹਨੇ ਲਾਇਆ, ਇਹਦੇ ਗੰਦੇ ਹੱਥ ਲੱਗ ਗਏ ਡੋਰ ਤੇ ਬਈ, ਕੱਚੀ ਕਰਤੀ।
ਹੂੰ ਸਹੀ ਗੱਲ ਆ।
ਸਰਿਆਬ ਚੜਦੀ ਸਰਿਆਬੀ ਨੇ।
ਲਾਡੀ ਤੇਰੇ ਬਾਅਦ ਦਾ ਰੋਕਣੀ ਹੁਣ ਪਤੰਗ ਨੂੰ ਹੱਥ ਨਾਲ ਨਹੀਂ, ਅਸੀਂ ਕੱਟ ਕੇ ਦਿਖਾਵਾਂਗੇ ਪਤੰਗ ਤੈਨੂੰ। ਪੇਚਾ ਪੇਰੇ ਹੈਂ? ਅੱਛਾ ਜੀ, ਲੱਗਦਾ ਤਾਂ ਹੈ ਨਹੀਂ ਪਤੰਗ ਕੱਟਣਾ ਉਹਦਾ ਗੌਰੀ ਵਾਲੇ, ਕੁਛ ਮਰਜ਼ੀ ਕਰ।
ਆਪਣਾ ਕੱਢੂ ਓਏ, ਆਪਣਾ ਕੱਢੂ।
ਹੈਂ ਆਪਣਾ ਕਟੂ ਜਾ ਓਏ,
ਆ ਗੱਠ ਫਸ ਗਈ,
ਛੱਡੀ ਚੱਲ ਡੋਰ, ਦੇਖੀ ਜਾਊ। ਤੇਰੀ ਭੈਣ ਨੂੰ ਦੋ ਡੋਰਾਂ ਲਾਤੀਆਂ ਬਾਈ।
ਹੋ ਗਿਆ ਆਪਣਾ ਕਿਉਂ ਕਹਿੰਦਾ ਕਿਉਂ।
ਉਹ ਮਰਿਆ ਕੱਟ ਗਿਆ ਅਗਲੇ ਨੇ, ਹੁਣ ਨਾਲੇ ਫੋਨ ਕਰੂ ਉਹ। ਭੈਣ ਦਾ ਯਾਰ ਸੜਿਆ ਹੋਇਆ ਬੰਦਾ ਓਏ, ਜਮੀ ਜਮੀ ਸੜਿਆ ਹੋਇਆ।
ਓਏ ਆ ਕਿਤੇ ਮਾਰ ਡੋਰ ਆਏ ਹਾਂ,
ਉਹ ਆ ਗਿਆ ਫੋਨ।
ਕਲੈਪਿੰਗ ਕਰੋ ਬਾਈ ਵਾਸਤੇ।
ਲਾਸਟ ਤੇ ਵਾਰੀ ਦੀ ਬਾਈ ਇਹ, ਨਹੀਂ ਤਾਂ ਇਹਨੂੰ ਕਹਿਦਾ ਦੀ ਵੀ ਕੱਲ ਤੋਂ ਕੋਠੇ ਤੇ ਨਾ ਜਿਹੜੀ ਜਾਂ ਪਤੰਗ ਕੱਟ ਦੇ, ਨਵੀਂ ਡੋਰ ਲਿਆਂਦੀ ਦੀ ਬਾਈ ਅੜੀ ਝੜੀ ਚ, ਉਹ ਮਾਰਿਆ ਕੱਟ ਕੇ।
ਨਵੀਂ ਡੋਰ ਲਿਆ ਅੜੀ ਚ
ਹੁਣ ਸੰਗ ਦੀ ਹਾਲ ਤੋਂ ਲਿਆ ਚੱਕ ਕੇ ਆਉਣਗੇ ਤੇਰਾ ਪਤੰਗ। ਕਿਉਂ ਲਾਡੀ?
ਚਾੜੂਗਾ ਉਹ ਦੁਬਾਰੇ, ਹਜੇ ਕਦੇ ਬਣੇ ਰਿਹਾ ਬਲੌਗ ਚ।
ਉਹ ਗਿਆ ਟਾਲੀ ਸਿਰ ਤੋਂ ਪਰਾਂ ਟੱਟੀਆਂ 'ਚ।
ਕੰਨ ਕੰਨ ਜੇ ਕੱਢਦਾ ਦੀ। ਅਸੀਂ ਤਾਂ ਭੈਣ ਦਾ ਯਾਰ ਉਹੀ ਨਹੀਂ ਕੰਗਣ ਦਿੰਦੇ। ਜੇ ਤੂੰ ਪਤੰਗ ਵੱਢ ਦਿੰਦਾ ਖੱਤਰੀ ਐਤਕੀ ਤੇਰੇ ਦੂਜੇ ਲੋੜ ਥਾਪੜੇ ਲਾਉਂਦੇ ਸੀ ਫਿਰ ਘੇਰ ਕੇ।
ਹਾਂ ਵੀ ਚੱਲ ਓਏ ਥੱਲੇ ਨਾਲ ਡੋਰ ਦੇ ਸਾਡੀ।
ਹਾਂ ਉਹ ਫਿਰਦਾ ਬੁੱਕਦਾ ਦੇਖ ਆਸਮਾਨ ਚ ਹੁਣ। ਹੁਣ ਤਾਂ ਰਾਜ ਕਰੂ ਇਹ ਰਾਜ।